Good morning everyone, ਕਿੱਦਾਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਗੇ ਗਾਇਜ਼। ਮਕਰ ਸੰਕ੍ਰਾਂਤੀ ਦੀਆਂ ਵੀ ਸਭ ਨੂੰ ਬਹੁਤ ਬਹੁਤ ਵਧਾਈਆਂ। ਤੇ ਇੱਧਰ ਆਪਾਂ ਬਣਾਉਣ ਜਾ ਰਹੇ ਹਾਂ ਕੜਾਹ ਪ੍ਰਸ਼ਾਦ। ਸੋ ਕੜਾਹੀ ਆਪਣੀ ਗਰਮ ਹੋ ਚੁੱਕੀ ਹੈ ਤੇ ਕੜਾਹ ਪ੍ਰਸ਼ਾਦ ਬਣਾਉਣ ਲੱਗੇ ਆ ਬਣੇ। ਗਾਇਜ਼, ਕੜਾਹ ਪ੍ਰਸ਼ਾਦ ਲਾਲ ਹੋ ਗਿਆ ਇੱਧਰ ਦੇਖੋ। ਬਸ ਹੁਣ ਚੀਨੀ ਤੇ ਪਾਣੀ ਐਡ ਕਰਾਂਗੇ। ਰੈਡੀ ਹੋ ਗਿਆ ਆਪਣਾ ਪ੍ਰਸ਼ਾਦ ਜੀ। ਗਾਇਜ਼, ਦੇਖੋ ਕਿੰਨਾ ਸੋਹਣਾ ਬਣਿਆ ਪ੍ਰਸ਼ਾਦ, ਗਰਮਾ ਗਰਮ। ਘਿਓ ਵੀ ਐਨ ਪ੍ਰੋਪਰ ਹੈ, ਦੇਖੋ, ਕੋਈ ਜ਼ਿਆਦਾ ਨਹੀਂ। ਸੋ ਦੇਖੋ, ਵਾਓ, ਮੇਰੇ ਬੱਚਿਆਂ ਨੂੰ ਤਾਂ ਬਹੁਤ ਪਸੰਦ ਆ। ਸੋ ਕਾਨਾ ਜੀ ਨੂੰ ਅੱਜ ਅੰਨ ਦਾ ਭੋਗ ਨਹੀਂ ਲੱਗੇਗਾ ਕਿਉਂਕਿ ਅੱਜ ਹੈ ਕਾਸਤੀ। ਸੋ ਖਿਚੜੀ ਵੀ ਅਸੀਂ ਨਹੀਂ ਬਣਾਈ, ਚਾਵਲ ਨਹੀਂ ਬਣਾਈਦੇ ਅਸੀਂ ਕਾਸਤੀ ਤੇ, ਜਿੱਦਣ ਕਾਸਤੀ ਹੋਵੇ ਕਾਨਾ ਜੀ ਦੀ, ਤੇ ਨਾ ਹੀ ਉਹਨਾਂ ਨੂੰ ਅੰਨ ਦਾ, ਚਾਵਲ ਦਾ ਭੋਗ ਲੱਗਦਾ। ਸੋ ਕਾਨਾ ਜੀ ਨੂੰ ਫਰੂਟ ਦਾ ਹੀ ਭੋਗ ਲਾਵਾਂਗੇ, ਨਹੀਂ ਤਾਂ ਖਿਚੜੀ ਜ਼ਰੂਰ ਰਾਤ ਨੂੰ ਬਣਾ ਕੇ ਰੱਖੀ ਦੀ ਅਸੀਂ। ਤੇ ਚਲੋ ਗਾਇਜ਼, ਮਿਲਦੇ ਆ ਥੋੜੀ ਦੇਰ ਰੁਕ ਕੇ। ਹਾਂਜੀ ਗਾਇਜ਼, ਇੱਧਰ ਆਏ ਆ ਪਕੌੜੇ ਗਰਮਾ ਗਰਮ। ਵਾਓ, ਬਹੁਤ ਟੇਸਟੀ ਨੇ। ਸੋ ਆਪਾਂ ਲੱਗੇ ਹੁਣ ਖਾਣ। ਹਾਂਜੀ ਗਾਇਜ਼, ਸ਼ਾਮ ਹੋ ਚੁੱਕੀ ਹੈ ਤੇ ਇੱਧਰ ਬਣ ਰਹੀ ਹੈ ਕੜੀ। ਸੋ ਕੜੀ ਬਣਾਵਾਂਗੇ, ਯੰਮੀ ਯੰਮੀ ਟੇਸਟੀ ਟੇਸਟੀ। ਵਾਓ, ਅਨਮੋਲ ਕਹਿੰਦਾ ਮੰਮਾ ਕੜੀ ਬਣਾਓ, ਕੜੀ ਖਾਣੀ ਹੈ। ਸੋ ਮੈਂ ਕਿਹਾ ਚੱਲ ਕੱਲ ਸਕੂਲ ਵੀ ਹੈ ਬੱਚਿਆਂ ਦਾ, ਸੋ ਟਿਫਨ ਵੀ ਚਾਹੀਦਾ ਬੱਚਿਆਂ ਨੂੰ, ਟਿਫਨ 'ਚ ਸਬਜ਼ੀ ਵੀ ਚਾਹੀਦੀ ਹੈ। ਔਰ ਮੈਂ ਕਿਹਾ ਚੱਲ ਸਬਜ਼ੀ ਬਣਾ ਲਾ ਚਾਹੀਦੀ ਹੈ। ਸੋ ਇੱਧਰ ਘੁਲਿਆ ਪਿਆ ਵੇਸਣ, ਵੇਸਣ ਆਪਾਂ ਘੋਲ ਕੇ ਰੱਖ ਲਿਆ। ਸੋ ਥੋੜੀ ਜਿਹੀ ਲੱਸੀ ਬਚੀ ਹੈ, ਇਹ ਪੀ ਲਾਂਗੇ ਕੱਲ ਆਪਾਂ। ਤੇ ਹੁਣ ਸਾਰਾ ਆਪਾਂ ਫਿਰ ਜਿਹੜਾ ਮੈਸ ਹੈ ਉਹ ਕਲੀਅਰ ਕਰ ਦਾਂਗੇ, ਭਾਂਡੇ ਕਿੰਨੇ ਹੋਏ ਪਏ ਆ। ਸੋ ਫਟਾਫਟ ਮੈਂ ਕਿਹਾ ਸਬਜ਼ੀ ਧਰ ਕੇ ਉਸ ਤੋਂ ਬਾਅਦ ਕਿਚਨ ਕਲੀਨ ਕਰ ਲਾਂਗੇ।
ਕੀ ਬਣਾ ਰਹੇ ਹੋ?
ਹਾਂਜੀ ਅਨਮੋਲ ਜੀ, ਤੁਹਾਡੀ ਫੇਵਰੇਟ ਕੜੀ ਬਣਾ ਰਹੀ ਹਾਂ, ਦੇਖੋ ਉਬਾਲੇ ਖਾ ਰਹੀ ਹੈ। ਸੋ ਹੁਣ ਪਕੌੜਿਆਂ ਦਾ ਬੈਟਰ ਰੈਡੀ ਹੈ ਦੇਖੋ, ਤੇ ਪਕੌੜੇ ਨਾਲ ਫਰਾਈ ਕਰਾਂਗੇ। ਸੋ ਇੱਧਰ ਕੜੀ ਉਬਲ ਰਹੀ ਹੈ, ਸੋ ਇਸ ਲਈ ਮੈਂ ਅਨਮੋਲ ਨੂੰ ਖੋਲਣ ਨਹੀਂ ਦਿੱਤਾ। ਤੇ ਇੱਧਰ ਹੁਣ ਕੜੀ ਨੂੰ ਮੈਕਸਿਮਮ 1 ਘੰਟਾ ਤਾਂ ਲੱਗੇਗਾ।
ਫੋਨ ਇਹਦੇ ਵਿੱਚ ਪਾ ਦਾਂ?
ਹੁਣ ਮੇਰੀ ਫੋਨ ਬੰਦ ਕਰ ਦੇ ਵਲੌਗ ਤੇ ਮੇਰਾ ਥੰਬਨੇਲ ਖਿੱਚ ਦੇ। ਹੁਣ ਅਨਮੋਲ ਤੋਂ ਵੇਟ ਨਹੀਂ ਹੋ ਰਿਹਾ ਕਿਉਂਕਿ ਅਨਮੋਲ ਨੇ ਕਹਿ ਕੇ ਬਣਵਾਈ ਹੈ, ਮੰਮਾ ਕੜੀ ਬਣਾਓ। ਮੈਂ ਤਾਂ ਕਿਹਾ ਸੀ ਚਨੇ ਪਏ, ਕਹਿੰਦਾ ਨਹੀਂ, ਮੈਂ ਸਵੇਰ ਦਾ ਮੂੰਹ ਸਵਾਰੀ ਜਾਂਦਾ ਕਹਿੰਦਾ।
ਅਨਮੋਲ ਦੀ ਫੇਵਰੇਟ ਹੈ ਕੜੀ। ਸੋ ਸਾਰੇ ਹੀ ਘਰ 'ਚ ਲਗਭਗ ਖਾ ਹੀ ਲੈਂਦੇ।
ਗਾਇਜ਼, ਇਹ ਕੜੀ ਨਾ ਮੈਨੂੰ ਬਚਣੀ ਨਹੀਂ, ਕਿਉਂਕਿ ਕੱਲ ਮੇਰਾ ਸਕੂਲ ਆ ਤੇ ਮੇਰੇ ਦੋਸਤਾਂ ਨੂੰ ਮੇਰੇ ਸਭ ਕੁਛ ਤੁਹਾਡੇ ਹੱਥ ਦਾ ਉਹਨਾਂ ਨੂੰ ਪਸੰਦ ਆ।
ਸੈਂਡਵਿਚ ਵੀ ਪਸੰਦ ਆ ਨਾ ਬੱਚਿਆਂ ਨੂੰ।
Sandwich, pasta, noodle.
ਸੋ ਅਨਮੋਲ ਕੱਲ ਸਕੂਲ ਵੀ ਲੈ ਕੇ ਜਾਏਗਾ, ਸੋ ਮੈਂ ਭਰ ਦੂੰਗੀ ਡੱਬਾ, don't ਵਰੀ।
ਹਾਂ, ਭਰਤੀ।
ਬੱਚੇ ਬਸ ਖੁਸ਼ ਹੋ ਕੇ ਖਾਣ, ਮਾਵਾਂ ਨੂੰ ਹੋਰ ਕੀ ਚਾਹੀਦਾ, ਹਨਾ ਵੀ? ਸਵੇਰੇ ਰੋਟੀ ਥੋੜੇ ਸੋਲਿਡ ਚਾਹੀਦਾ ਹੁੰਦਾ, ਜਿਹੜਾ ਬ੍ਰੇਕਫਾਸਟ ਹੈ ਨਾ, ਸੋਲਿਡ। ਸੋ ਇੱਧਰ ਤੇਲ ਗਾਇਸ ਸੜ ਚੁੱਕਾ ਹੈ, ਦੇਖੋ ਧੂਆਂ ਪੂਰਾ ਆ ਰਿਹਾ।
ਮੈਨੂੰ
ਸੋ ਇਹ ਹੋ ਚੁੱਕਾ ਹੈ, ਡਨ ਹੈ ਤੇਲ, ਕਿਉਂਕਿ ਜ਼ਿਆਦਾ ਤੇਲ ਸਾੜ ਲਓ ਫਿਰ ਇਹ ਰਿਫਾਈਂਡ ਬਣ ਜਾਂਦਾ ਹੈ। ਸੋ ਜਦੋਂ ਧੂਆਂ ਨਿਕਲਣ ਲੱਗ ਗਿਆ, ਸਮਝੋ ਤੇਲ ਸੜ ਗਿਆ। ਸੋ ਜ਼ਿਆਦਾ ਵਾਈਟ ਨਾ ਕਰਿਆ ਕਰੋ ਆਇਲ ਨੂੰ।
ਯਾਰ ਪਲੀਜ਼।
ਵਾਓ, ਪਿਆਜ਼ ਜ਼ਿਆਦਾ ਪਾਏ ਥੋੜੇ, ਆਲੂ ਆਲੂ। ਵਾਓ, ਅਨੀਅਨ ਪਕੌੜਾ।
ਹੁਣ ਮੰਮੀ, ਬਸ ਬਸ, ਪਲੀਜ਼।
ਹਾਂ, ਸੋ ਆ ਦੇਖੋ ਗਾਇਸ, ਗਰਮਾ ਗਰਮ ਪਕੌੜੇ।
ਆ ਫੀਲ ਹੋ ਗਿਆ ਬਸ।
ਇਸ ਪਕੌੜੇ ਬਸ ਹੋਣ ਵਾਲੇ ਹੀ ਹੈ। ਥੋੜੇ ਜਿਹੇ ਆਯੂਸ਼ ਨੇ ਲੈ ਲਏ, ਥੋੜੇ ਹੀ ਪਾਣੇ ਆ ਕੜੀ 'ਚ ਪਕੌੜੇ। ਤੇ ਇਹਦੇ ਵਿੱਚ ਹਿੰਗ ਵੀ ਐਡ ਕੀਤੀ ਹੈ, ਜੋ ਕਿ ਭੁੱਲ ਗਈ ਸੀ ਐਡ ਕਰਨਾ। ਸੋ ਯਮੀ ਲੱਗ ਰਹੀ ਹੈ ਕੜੀ। 10-15 ਮਿੰਟ ਹੋਰ ਰਜਾਵਾਂਗੇ, ਫਿਰ ਐਡ ਔਨ ਕਰ ਦਾਂਗੇ ਪਕੌੜੇ। ਚਲ ਰਿੱਝਦੀ ਰਵੇ। ਇਹ ਚਾਟੀ ਦੀ ਲੱਸੀ ਦੀ ਬਣੀ ਹੋਈ ਹੈ ਗਾਇਸ ਕੜੀ, ਸੋ ਜਲਦੀ ਬਣ ਜਾਏਗੀ। ਪਕੌੜੇ ਵੀ ਇੱਧਰ ਡਨ ਹੋ ਗਏ ਆ ਸਾਡੇ, ਹੁਣੇ ਫਲਿੱਪ ਕੀਤੇ। ਇੱਧਰ ਪਕੌੜੇ ਸਾਡੇ ਡਨ ਹੋ ਗਏ ਨੇ, ਦੇਖੋ ਕਿੰਨੇ ਸੌਫਟ ਸੌਫਟ ਬਣੇ ਐ। ਸੋ ਦੇਖੋ, ਤੇ ਇੱਧਰ ਬਸ ਕੜੀ ਥੋੜੀ ਦੇਰ ਹੋਰ, ਫਿਰ ਇਹਦੇ 'ਚ ਹੀ ਐਡ ਕਰ ਦਾਂਗੇ। 5 ਕੁ ਮਿੰਟ ਹੋਰ ਰੱਖਣੀ ਹੈ ਕੜੀ ਤੇ ਡਨ ਹੋ ਜਾਏਗੀ। ਲਓ ਜੀ ਗਾਇਜ਼, ਪਕੌੜੇ ਵੀ ਕਰ ਦਿੱਤੇ ਨੇ ਐਡ ਅਸੀਂ, ਤੇ ਆ ਗੌਰਵ ਜੀ ਲਈ ਰੱਖ ਲਏ ਆ। ਮੈਂ ਕੱਲ ਖਾਊਂਗੀ ਦੋ ਪਕੌੜੇ ਰੋਟੀ ਨਾਲ, ਮੈਨੂੰ ਬਹੁਤ ਵਧੀਆ ਲੱਗਦੇ ਆ। ਇੰਨੇ ਕੁ ਰੱਖ ਲੂੰਗੀ, ਗੌਰਵ ਜੀ ਵੀ ਖਾ ਲੈਣਗੇ ਤੇ ਮੈਂ ਵੀ। ਸੋ ਪਕੌੜੇ ਪਾਏ ਨੇ, 2 ਕੁ ਮਿੰਟ ਰਿੱਝਣ ਲਈ ਰੱਖ ਦਾਂਗੇ। ਫਿਰ ਇਹਦੇ ਵਿੱਚ ਐਡ ਕਰਾਂਗੇ ਧਨੀਆ ਐਂਡ ਬਲੈਕ ਪੇਪਰ, ਜੋ ਕਿ ਹੋਰ ਵਾਈ ਨਹੀਂ ਕਰੇਗੀ ਕੜੀ। ਵੈਸੇ ਲਸਣ ਅਦਰਕ ਬਹੁਤ ਖੂਬ ਪਾਇਆ ਇਹਦੇ ਵਿੱਚ, ਹੀਂਗ ਵੀ ਪਾਤੀ ਹੈ, ਕਾਲੀ ਮਿਰਚ ਵੀ ਐਡ ਔਨ ਹੋ ਜਾਏਗੀ, ਜਿਹਦੇ ਨਾਲ ਵਾਈ ਵਾਦੀ ਨਹੀਂ ਹੋਏਗੀ। ਇਹ ਚੀਜ਼ਾਂ ਐਡ ਕਰਨੀਆਂ ਚਾਹੀਦੀਆਂ ਜਦੋਂ ਆਪਾਂ ਕੜੀ ਬਣਾਉਂਦੇ ਆ। ਦੇਖੋ, ਹੀਂਗ ਤਾਂ ਪਾਈ ਦੀ, ਬੱਚਿਆਂ ਦੇ ਪੇਟ ਪੂਟ ਸਾਫ਼ ਰਹਿੰਦੇ ਆ, ਕੋਈ ਪ੍ਰੋਬਲਮ ਨਹੀਂ ਆਉਂਦੀ। ਸੋ ਆਲਮੋਸਟ ਡਨ ਹੀ ਹੈ ਕੜੀ। ਦੇਖੋ, ਜੇ ਆਪਾਂ ਨਾਰਮਲ ਦਹੀਂ ਦੀ ਬਣਾਈਏ ਨਾ, ਇਦਾਂ ਦੀ ਨਹੀਂ ਬਣਦੀ। ਜਿਹੜੀ ਚਾਟੀ ਦੀ ਲੱਸੀ ਦੀ ਬਣਾਈ, ਉਹ ਬਹੁਤ ਟੇਸਟੀ ਬਣਦੀ ਹੈ। ਚਲੋ ਜੀ, ਕੜੀ ਸਾਡੀ ਡਨ। ਹੁਣ ਬੱਚਿਆਂ ਨੂੰ ਦੇਵਾਂਗੇ। ਇੱਧਰ ਮੈਂ ਕਲੀਨਿੰਗ ਕਰ ਰਹੀ ਹਾਂ, ਹੁਣ ਭਾਂਡੇ ਟੋਕਰਾ ਖਾਲੀ ਕਰ ਰਹੀ ਹਾਂ ਤੇ ਨਾਲ ਹੀ ਭਾਂਡੇ ਮਾਂਜ ਦਾਂਗੀ, ਫੇਰ ਦਊਂਗੀ ਬੱਚਿਆਂ ਨੂੰ। ਕਿਚਨ ਸਾਰਾ ਕਲੀਨ ਕਰਕੇ ਫੇਰ।
ਜੀ ਕਹਿੰਦੇ ਥੋੜ੍ਹੀ ਜਿਹੀ ਲਿਆ ਕੜੀ, ਇੰਨੀ ਭੁੱਖ ਨਹੀਂ ਹੈਗੀ। ਤੇ ਇਹ ਲਓ ਕੜੀ, ਕੜੀ ਚਾਵਲ।
ਕਿਆ ਬਾਤ ਹੈ।
ਹਾਂਜੀ ਜੀ, ਗੌਰਵ ਜੀ ਹੁਣ ਲੱਗੇ ਨੇ ਕੜੀ ਨੂੰ ਟੇਸਟ ਕਰਨ। ਸੋ ਮੈਨੂੰ ਇਹੀ ਸੀ ਕਿ ਬਸ ਕੜੀ ਪਸੰਦ ਆ ਜੇ, ਤੇ ਗੌਰਵ ਜੀ ਨੂੰ ਉਹੀ ਹੋਇਆ, ਗੌਰਵ ਜੀ ਨੂੰ ਬਹੁਤ ਪਸੰਦ ਆਈ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਕੜੀ ਘਰ 'ਚ ਲਗਭਗ ਸਾਡੇ ਸਾਰਿਆਂ ਨੂੰ ਹੀ ਪਸੰਦ ਹੈ। ਸੋ ਗੌਰਵ ਜੀ ਦਾ ਰਿਐਕਸ਼ਨ ਦੇਖੋ, ਕਹਿੰਦੇ ਬਹੁਤ ਟੇਸਟੀ ਬਣੀ ਹੈ। ਤੇ ਇਸ ਤੋਂ ਬਾਅਦ ਗੌਰਵ ਜੀ ਨੇ ਹੋਰ ਵੀ ਲਈ ਸੀ। ਸੋ ਹੁਣ ਇਸੇ ਨਾਲ ਹੀ ਵਲੌਗ the and ਕਰਦੇ ਆ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਕੱਲ੍ਹ ਮਿਲਦੇ ਹਾਂ ਇੱਕ ਨਵੇਂ ਵਲੌਗ ਨਾਲ। Bye bye guys, take care.